ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਏ। ਓ ਪਾਕਿਸਤਾਨ, ਵਾਓ। ਓਕੇ।
ਬੱਚੇ ਅਵੇਲੇਬਲ ਆ ਜੀ, ਤੁਸੀਂ ਗਰੋਥ ਅੱਜ ਲਾਈਵ ਦੇਖ ਰਹੇ ਹੋ ਇਹਨਾਂ ਦੀ। ਅੱਗੇ ਆਪਾਂ ਵੀਡੀਓ ਪਾਉਣੇ ਹੁੰਦੇ ਆ। ਅੱਜ ਆਪਣੇ ਕਣਕ ਚੱਕੀ ਹੈ ਘਰੋਂ, ਸੋ ਸੋਚਿਆ ਵੀ ਆ ਜਿਹੜੇ ਦਾਣੇ ਦੂਣੇ ਖਿਲਰੇ ਵੇ ਆ ਇਹ ਚੱਕ ਲੈਣ, ਜਿੰਨੇ ਕੁ ਚੁੱਗ ਸਕਦੇ ਆ ਚੁੱਗ ਲੈਣਗੇ। ਸੋ ਅੱਜ ਲਾਈਵ ਤੁਸੀਂ ਇਹਨਾਂ ਨੂੰ ਦੇਖ ਰਹੇ ਹੋ। ਆ ਗੋਭੀ ਇਹਨਾਂ ਵਾਸਤੇ ਰੱਖੀ ਹੈ, ਪੁਰਾਣੀ ਗੰਦੀ ਪਿੱਲੀ ਲਿਆ ਕੇ ਰੱਖੀ ਹੈ। ਸੋ ਇਹ ਖਾ ਪੀ ਰਹੇ ਆ ਬਾਹਰ, ਬਾਕੀ ਅੰਦਰ ਬੱਚੇ ਹੈਗੇ, ਤੁਹਾਨੂੰ ਦਿਖਾਉਣੇ ਆ ਸਾਰਿਆਂ ਨੂੰ। ਜਿਹੜੇ ਜਿਹੜੇ ਬੰਦੇ ਲਾਈਵ ਹੋਏ ਆ, ਲਾਈਵ ਚ ਐਡ ਹੋਏ ਆ। ਆ ਗੋਭੀ ਇਹਨਾਂ ਵਾਸਤੇ ਚੀਰ ਕੇ ਰੱਖੀ ਆ, ਸੋ ਇਹ ਖਾਂਦੇ ਆ ਇੱਥੋਂ ਜਿੰਨੀ ਜ਼ਰੂਰਤ ਹੈ ਇਹਨਾਂ ਨੂੰ। ਸੋ ਫੇਸ ਹਲੇ ਆਪਾਂ ਨਹੀਂ ਦਿਖਾ ਰਹੇ ਕਿਸੇ ਨੂੰ ਵੀ। ਤੁਸੀਂ ਜ਼ਿਆਦਾ ਕਮੈਂਟ ਨਾ ਕਰੋ, ਆਪਣੇ ਰਿਸ਼ਤੇ ਅੱਗੇ ਠੀਕ ਨਹੀਂ ਹੈਗੇ। ਤੁਹਾਨੂੰ ਮੈਂ ਚੈਨਲ ਤੋਂ ਬਲੌਕ ਕਰ ਦੇਣਾ, ਮੁੜ ਕੇ ਤੁਸੀਂ ਬਾਅਦ 'ਚ ਕਿਸੇ ਹੋਰ ਪਾਸੇ ਦੀ ਆਉਣ ਦੀ ਕੋਸ਼ਿਸ਼ ਕਰਨੀ ਹੈ। ਸੋ ਇੱਦਾਂ ਨਾ ਕਰੋ। ਤੁਸੀਂ ਦੇਖ ਸਕਦੇ ਹੋ ਗਰੋਥ ਇਹਨਾਂ ਦੀ। ਆਰ ਆਈ ਆਰ ਤੇ ਬਲੈਕ ਐਕਸਟਰਾ ਲੋਕ ਦੋਵੇਂ ਵੈਰਾਈਟੀਆਂ ਦੀ ਪੈਂਹਠ ਦਿਨਾਂ ਦੀ ਜੋ ਬੱਚਿਆਂ ਦੀ ਗਰੋਥ ਹੈਗੀ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਲਾਈਵ। ਕਿਸੇ ਨੇ ਵੀ ਬੱਚੇ ਜਾਂ ਫੀਡ ਲੈਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਨੰਬਰ ਆਪਣੇ ਕਾਫੀ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕੀਤਾ ਹੈਗਾ। ਦੇਖ ਸਕਦੇ ਹੋ ਗਰੋਥ ਬੱਚਿਆਂ ਦੀ ਕਿੰਨੀ ਕੁ। ਰਾਮ ਰਾਮ ਬਾਈ, ਰਾਮ ਰਾਮ, ਰਾਮ ਰਾਮ। ਗਰੋਥ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਫੀਡ ਆਪਾਂ ਘਰ ਦੀ ਬਣਾਉਣੇ, ਫੀਡ ਵੀ ਤੁਹਾਨੂੰ ਦਿਖਾਉਣਾ ਮੈਂ ਇੱਕ ਮਿੰਟ ਸਾਰਿਆਂ ਨੂੰ। ਬੱਚਿਆਂ ਦੀ ਗਰੋਥ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਬਈ। ਕਿਸੇ ਨੇ ਵੀ ਪੈਂਹਠ ਤੋਂ ਸੱਤਰ ਦਿਨਾਂ ਦੇ ਵਿੱਚ ਵਿੱਚ ਜਿਹੜੀ ਬੱਚੇ ਦੀ ਉਮਰ ਆਪਣੇ ਕੋਲੇ ਅਵੇਲੇਬਲ ਆ। ਵੇਟ ਇਹਨਾਂ ਦਾ ਬਾਰਾਂ ਸੌ ਗ੍ਰਾਮ, ਕਿਸੇ ਦਾ ਚੌਦਾਂ ਸੌ ਗ੍ਰਾਮ ਇੱਦਾਂ ਵੇਟ ਆ। ਕਈ ਬੰਦੇ ਇਹਨਾਂ ਨੂੰ ਕਲੈਲਰ ਵੀ ਕਹਿ ਦਿੰਦੇ ਆ, ਪਰ ਇਹ ਕਲੈਲਰ ਨਹੀਂ ਕਹਿ ਸਕਦੇ ਆਪਾਂ ਇਹਨਾਂ ਨੂੰ। ਇਹਨਾਂ ਨੂੰ ਆਪਾਂ ਦੇਸੀ ਬਰੀਡ ਦੇ ਨਾਂ ਨਾਲ ਜਾਣਾਂਗੇ, ਦੇਸੀ ਹੀ ਕਹਾਂਗੇ, ਦੇਸੀ ਹੀ ਹੈਗੇ ਆ ਇਹ। ਸੋਹਣੀ ਗਰੋਥ ਆ। ਫੀਡ ਸੱਚ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਉਣੀ ਸੀ, ਫੀਡ ਦਿਖਾਉਣਾ। ਕਣਕ ਵੀ ਖਾਂਦੇ ਆ ਇਹ। ਆਹ ਕਣਕ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਇੱਥੋਂ ਹੀ ਸਾਫ਼ ਕਰਕੇ ਬੋਰੀਆਂ ਦੇ ਥੱਲੋਂ ਥੱਲੋਂ ਪਾਈ ਵੀ ਹੈ, ਤੁਸੀਂ ਦੇਖ ਰਹੇ ਹੋ। ਇਹ ਫੀਡ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ ਆਪਾਂ। ਆਹ ਫੀਡ ਆਪਾਂ ਇਹਨਾਂ ਨੂੰ ਪਾਉਣੇ ਆ ਜੀ, ਬਾਹਰ ਜਾ ਕੇ ਦਿਖਾ ਦਿੰਦੇ ਆ।
ਆਹ ਦੇਖ ਸਕਦੇ ਹੋ ਤੁਸੀਂ ਫੀਡ ਦਾ ਰੰਗ, ਫੀਡ ਦੇ ਵਿੱਚ ਕੀ ਕੁਛ ਪਾਇਆ ਤੁਸੀਂ। ਫੀਡ ਨੂੰ ਥੋੜ੍ਹਾ ਜਿਹਾ ਜਿਵੇਂ ਪੁਰਾਣੇ ਬਜ਼ੁਰਗ ਆਪਣੇ ਚੱਕ ਕੇ ਮੂੰਹ ਨਾਲ ਟੇਸਟ ਕਰਕੇ ਦੇਖਦੇ ਸੀ ਚਿੱਥ ਕੇ, ਉਵੇਂ ਤੁਸੀਂ ਟੇਸਟ ਕਰਕੇ ਫੀਡ ਦਾ ਦੇਖ ਸਕਦੇ ਹੋ। ਇਹਦੇ ਵਿੱਚ ਕੁਛ ਵੀ ਤੁਹਾਨੂੰ ਗਲਤ ਪਾਇਆ ਨਹੀਂ ਮਿਲੂਗਾ। ਕਣਕ, ਮੱਕੀ, ਸੋਇਆਬੀਨ, ਮਿਨਰਲ, ਮੈ ਮੈਗਨੀਸ਼ੀਅਮ ਮੈਗਨੀਸ਼ੀਅਮ ਸੋਰੀ ਆਪਾਂ ਕਹਿ ਦਿੰਦੇ ਹਾਂ ਕੈਲਸ਼ੀਅਮ, ਸੋਇਆਬੀਨ, ਤੇਲ, ਇੱਦਾਂ ਦੀਆਂ ਚੀਜ਼ਾਂ ਆਪਾਂ ਇਸ ਫੀਡ ਦੇ ਵਿੱਚ ਵਰਤਦੇ ਹਾਂ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ, ਮੈਂ ਵੀਡੀਓ ਵੀ ਕਾਫੀ ਪਾਈਆਂ, ਫੀਡ ਬਣਵਾਉਣ ਗਏ ਵੀ ਪਾਈਆਂ ਸੀ ਆਪਾਂ। ਗਰੋਥ ਤੁਹਾਡੇ ਸਾਰਿਆਂ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਲਾਈਵ ਦੇ ਵਿੱਚ। ਅੱਗੇ ਆਪਾਂ ਵੀਡੀਓ ਪਾਉਣੇ ਆ, ਵੀਡੀਓ ਐਡਿਟ ਵੀ ਹੁੰਦੀ ਆ, ਸਭ ਕੁਝ ਹੁੰਦਾ। ਸੋ ਅੱਜ ਤੁਸੀਂ ਲਾਈਵ ਦੇਖ ਰਹੇ ਹੋ। ਕਿਸੇ ਨੇ ਵੀ ਫੀਡ ਲੈਣੀ ਹੋਵੇ ਜਾਂ ਬੱਚੇ ਲੈਣੇ ਹੋਣ ਜਾਂ ਭਾਂਡੇ ਲੈਣੇ ਹੋਣ ਜਿਨ੍ਹਾਂ ਦੇ ਵਿੱਚ ਆਪਾਂ ਇਹਨਾਂ ਨੂੰ ਜਿਵੇਂ ਪਾਣੀ ਦਿੰਦੇ ਹਾਂ ਜਾਂ ਫੀਡਾਂ ਪਾਉਣੇ ਆ ਵੱਡੇ ਛੋਟੇ ਜੋ ਵੀ, ਉਹ ਅਵੇਲੇਬਲ ਆਪਣੇ ਕੋਲੇ, ਤੁਸੀਂ ਲੈ ਸਕਦੇ ਹੋ। ਪੈਂਹਠ ਦਿਨਾਂ ਦਾ ਬੱਚਾ ਆਪਣੇ ਕੋਲੇ ਆਰ ਆਈ ਆਰ, ਬਲੈਕ ਐਕਸਟਰਾ ਲੋਕ ਦੋਵੇਂ ਵੈਰਾਈਟੀਆਂ ਅਵੇਲੇਬਲ ਆ। ਆਪਣੇ ਕੋਲੇ ਮੀਟਰ ਵੀ ਮਿਲਦੇ ਆ, ਜਿਹੜੇ ਆਪਾਂ ਫਾਰਮਾਂ ਦੇ ਵਿੱਚ ਮੀਟਰ ਲਾਉਣੇ ਆ, ਮਤਲਬ ਟੈਂਪਰੇਚਰ ਚੈੱਕ ਕਰਨ ਵਾਲੇ ਇਸ ਤਰ੍ਹਾਂ ਦੇ ਮੀਟਰ। ਜਿਵੇਂ ਆਹ ਮੀਟਰ ਹੁਣ ਟੈਂਪਰੇਚਰ ਦੱਸ ਰਿਹਾ ਹੈਗਾ ਅਠੱਤੀ ਡਿਗਰੀ। ਸੋ ਇਸ ਤਰ੍ਹਾਂ ਦੇ ਮੀਟਰ ਵੀ ਆਪਣੇ ਕੋਲੇ ਅਵੇਲੇਬਲ ਆ, ਕਿਸੇ ਨੂੰ ਜ਼ਰੂਰਤ ਹੋਵੇ ਸੋ ਆਪਾਂ ਉਹ ਵੀ ਦੇ ਦਿੰਦੇ ਆ। ਫਾਰਮ ਨੂੰ ਵਧੀਆ ਤਰੀਕੇ ਨਾਲ ਜੇ ਆਪਾਂ ਨੇ ਚਲਾਉਣਾ ਤੇ ਆਪਣੇ ਕੋਲ ਸਾਰੇ ਢੰਗ ਹੋਣੇ ਚਾਹੀਦੇ ਆ, ਸਭ ਕੁਛ ਹੋਣਾ ਚਾਹੀਦਾ ਗਾ। ਸਾਨੂੰ ਕਿਤੇ ਕਿਤੇ ਸ਼ੱਕ ਪੈਂਦਾ ਗਾ ਵੀ ਬੱਚੇ ਇਹ ਜਿਹੜੇ ਹੈਗੇ ਆ ਆਪਣੇ ਕੋਲੇ, ਇਹ ਹੋਰ ਦਸਾਂ ਕੁ ਦਿਨਾਂ ਤੱਕ ਆਂਡੇ ਦੇਣ ਵਾਲੇ ਹੈਗੇ ਆ, ਕਿਉਂਕਿ ਇਹਨਾਂ ਦੀ ਉਮਰ ਦੇ ਹਿਸਾਬ ਨਾਲ ਇਹਨਾਂ ਦਾ weight ਕਾਫੀ ਜ਼ਿਆਦਾ ਆ, ਨਸਲ ਦਾ ਕਾਫੀ ਜ਼ਿਆਦਾ ਫਰਕ ਪੈਂਦਾ ਗਾ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਅੱਜ ਆਪਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਸੋ ਜੰਗ ਵੀ ਖਤਮ ਹੋ ਗਈ ਆ, ਜੇ ਕੋਈ ਪਾਕਿਸਤਾਨ ਦਾ ਦੇਖਦਾ ਤਾਂ ਆਪਾਂ ਉੱਧਰ ਵੀ ਡਿਲੀਵਰੀ ਕਰਾ ਦਿਆਂਗੇ। ਆਹ ਦੇਖ ਸਕਦੇ ਹੋ ਤੁਸੀਂ, ਜਿਹੜੀ ਆਪਣੇ ਕੋਲੇ ਬਲੈਕ ਐਸਟਰਾਲੋਕ ਵੈਰਾਈਟੀ ਹੈ ਤੇ ਦੂਜੀ ਵੈਰਾਈਟੀ ਹੈ। ਆਹ ਦੂਜੀ ਹੈਗੀ ਹੈ ਜੀ ਆਰ ਆਈ ਆਰ, ਉਹ ਸਾਹਮਣੇ ਜਾ ਰਹੀ ਹੈ, ਤੇ ਆਹ ਹੈਗੀ ਹੈ ਜੀ ਬਲੈਕ ਐਸਟਰਾਲੋਕ। ਆਹ ਬਲੈਕ ਐਸਟਰਾਲੋਕ ਆ ਜੀ ਤੇ ਆਹ ਹੈਗੀ ਆ ਆਰ ਆਈ ਆਰ। ਦੋਵੇਂ ਵੈਰਾਈਟੀਆਂ ਤੁਸੀਂ ਲਾਈਵ ਦੇ ਵਿੱਚ ਦੇਖ ਰਹੇ ਹੋ, ਗਰੋਥ ਵੀ ਦੇਖ ਰਹੇ ਹੋ ਤੇ ਇਹਨਾਂ ਦੀ ਜੋ ਹੈ ਸਟਰੈਂਥ, ਲੈਂਥ ਸਭ ਕੁਝ ਵੇਖ ਰਹੇ ਹੋ। ਕਿਸੇ ਦਿਨ ਤੁਹਾਨੂੰ ਇਦਾਂ ਹੀ ਲਾਈਵ ਦੇ ਵਿੱਚ ਆਪਾਂ ਇਹਨਾਂ ਦਾ weight ਕਰਵਾ ਕੇ ਦਿਖਾਵਾਂਗੇ ਵੀ ਕੀ weight ਹੈ ਇੱਕ ਬੱਚੇ ਦਾ। ਵੈਸੇ ਤਾਂ ਜਿਹੜੇ ਜਿਹੜੇ ਬੰਦੇ ਫੋਨ ਕਰਦੇ ਆ, ਨੰਬਰ ਦਿੱਤੇ ਵੇ ਆਪਾਂ, ਨੰਬਰਾਂ ਦੇ ਉੱਤੇ ਗੱਲ ਕਰਦੇ ਆ, ਸੋ ਉਹਨਾਂ ਨੂੰ ਤਾਂ ਪਤਾ ਦੱਸਿਆ ਵਿਆ weight, video ਦੇ ਵਿੱਚ ਵੀ ਆਪਾਂ ਇੱਕ ਦੋ ਪਾਇਆ ਵਿਆ। ਸੋ ਕਿਸੇ ਨੇ ਲਾਈਵ ਵੀ ਦੇਖਣਾ ਹੋਵੇ ਤਾਂ ਆਪਾਂ ਜ਼ਰੂਰ ਦਿਖਾਵਾਂਗੇ।
ਚੈਨਲ 'ਤੇ ਵੀਡੀਓ ਦੇਖ ਕੇ ਉਸ ਤੋਂ ਬਾਅਦ ਜੀ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਅੱਗੇ ਤੋਂ ਚੰਗੇ ਬੱਚੇ ਪੈਣ ਤਾਂ ਉਹਨਾਂ ਦੀ ਵੀਡੀਓ ਵੀ ਤੁਹਾਡੇ ਕੋਲੇ ਆ ਜੇ, ਜਾਂ ਕੋਈ ਆਪਾਂ ਹੋਰ ਚੰਗੀ ਬਰੀਡ ਪਾਉਣੇ ਆ, ਹੋਰ ਨਸਲ ਪਾਉਣੇ ਆ ਤੇ ਉਹ ਵੀ ਤੁਹਾਡੇ ਕੋਲੇ ਆ ਜੇ। ਸੋ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਿਆ ਕਰੋ ਬਈ। ਗਰਮੀ ਬਹੁਤ ਅੱਜ, ਟੈਂਪਰੇਚਰ ਅਠੱਤੀ ਦੇ ਆਸੇ-ਪਾਸੇ ਹੈਗਾ। ਸੋ ਆਪਣੇ ਬਰਡ ਜਿਹੜੇ ਜਿਹੜੇ ਬੰਦਿਆਂ ਨੇ ਰੱਖੇ ਉਹਨਾਂ ਕੋਲੇ ਪਾਣੀ ਦੀ ਤੋਟ ਨਾ ਆਉਣ ਦਿਓ। ਠੰਡਾ ਪਾਣੀ ਉਹਨਾਂ ਦੇ ਕੋਲੇ ਹਰ ਵੇਲੇ ਹੋਣਾ ਚਾਹੀਦਾ, ਤਾਂ ਜੋ ਉਹਨਾਂ ਨੂੰ ਪਾਣੀ ਦੀ ਕੋਈ ਕਮੀ ਨਾ ਆਵੇ। ਆ ਜਿਵੇਂ ਹੁਣ ਆਪਣੇ ਬੱਚੇ ਇੱਧਰ ਪਾਣੀ ਵੀ ਪੀ ਰਹੇ ਆ। ਦਿਨ ਦੇ ਵਿੱਚ ਆਪਣੇ ਕੋਲੇ ਮੰਨ ਲਓ ਇੱਥੇ ਆ ਚਾਰ ਸੌ ਬਰਡ ਆ, ਸਾਢੇ ਕੁ ਚਾਰ ਸੌ ਬਰਡ ਆ। ਸੇ ਸੋ ਇਹ ਬਰਡ ਵਾਸਤੇ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ ਡਰਿੰਕਰ ਲਾਏ ਹੋਏ ਆ। ਛੇ ਡਰਿੰਕਰਾਂ ਦੇ ਵਿੱਚ ਤਕਰੀਬਨ ਤਕਰੀਬਨ ਪੰਜ ਤੋਂ ਛੇ ਲੀਟਰ ਇੱਕ ਇੱਕ ਡਰਿੰਕਰ ਦੇ ਵਿੱਚ ਪਾਣੀ ਪੈ ਜਾਂਦਾ ਗਾ। ਅੱਜ ਬਾਹਰ ਛੱਡੇ ਸੀ ਕਿਉਂਕਿ ਆਪਣੇ ਜਿਹੜੀ ਕਣਕ ਆ ਆਪਣੇ ਘਰੇ ਹੀ ਤੁਲਦੀ ਆ। ਸੋ ਅੱਜ ਬਾਹਰ ਦਾਣਾ ਪਾਣੀ ਵੀ ਛਕ ਰਹੇ ਆ ਇਹ। ਇੱਕ ਕਲੈਲਰ ਕਹਿ ਦਿੰਦੇ ਆ, ਕਲੈਲਰ ਨਹੀਂ ਹੈਗੇ ਆਪਣੇ ਕੋਲੇ ਇਹ। ਇਹਨਾਂ ਨੂੰ ਆਪਾਂ ਦੇਸੀ ਬਰੀਡ ਹੀ ਆਖਾਂਗੇ, ਕਿਉਂਕਿ ਦੇਸੀ ਤਰੀਕੇ ਨਾਲ ਆਪਾਂ ਇਹਨਾਂ ਨੂੰ ਇਹਨਾਂ ਦਾ ਜਿਹੜਾ ਪਾਲਣ ਪੋਸ਼ਣ ਕਰ ਰਹੇ ਹਾਂ। ਚਾਰ ਦੇਖ ਰਹੇ ਹੋ ਤੁਸੀਂ ਗਰੋਥ। ਬਸ ਕੋਸ਼ਿਸ਼ ਕਰਿਆ ਕਰੋ, ਜਿਹੜੇ ਜਿਹੜੇ ਕੋਲੇ ਵੀ ਹੈਗੇ ਆ, ਕੋਸ਼ਿਸ਼ ਕਰੋ ਵੀ ਇਹਨਾਂ ਨੂੰ ਘੱਟ ਖਰਚੇ ਦੇ ਉੱਤੇ ਪਾਲਣ ਦੀ ਕੋਸ਼ਿਸ਼ ਕਰੀਏ। ਜਿਵੇਂ ਆਹ ਸਾਹਮਣੇ ਹੁਣ ਤੁਸੀਂ ਬੱਚਾ ਦੇਖ ਰਹੇ ਹੋ, ਇਹਦਾ weight ਅੰਦਾਜ਼ਾ ਇੱਕ ਕਿਲੋ ਦੇ ਆਸੇ-ਪਾਸੇ ਹੋਊਗਾ। ਨੌ ਸੌ ਗ੍ਰਾਮ ਹੋ ਸਕਦਾ, ਗਿਆਰਾਂ ਸੌ ਵੀ ਹੋ ਸਕਦਾ, ਤੋਲੇ ਤੋਂ ਪਤਾ ਲੱਗਣਾ। ਤੇ ਆਹ ਛੋਟੇ ਬੱਚੇ ਵੀ ਹੈਗੇ ਵਿੱਚ ਜਿਨ੍ਹਾਂ ਦੀ ਗਰੋਥ ਥੋੜ੍ਹੀ ਜਿਹੀ ਆਮ ਬੱਚਿਆਂ ਨਾਲੋਂ ਘੱਟ ਕਹਿ ਸਕਦੇ ਹਾਂ ਆਪਾਂ, ਪਰ ਜ਼ਿਆਦਾਤਰ ਬੱਚਿਆਂ ਦੀ ਜਿਹੜੀ ਗਰੋਥ ਹੈਗੀ ਆ ਉਹ ਇੱਕ ਕਿਲੋ ਦੇ ਆਸੇ-ਪਾਸੇ weight ਉਹਨਾਂ ਦਾ ਹੈਗਾ। ਜਿੰਨਾ ਬਰਡ ਨੂੰ ਆਪਾਂ ਫ੍ਰੀ ਰੇਂਜ 'ਚ ਛੱਡਾਂਗੇ, ਫ੍ਰੀ ਰੇਂਜ ਰੱਖਾਂਗੇ, ਓਨਾ ਇਹ ਜ਼ਿਆਦਾ ਤਰੱਕੀ ਕਰੂਗਾ ਅਤੇ ਓਨਾ ਹੀ ਜ਼ਿਆਦਾ ਅਗਾਂਹ ਵਧੂਗਾ। ਸੋ ਫ੍ਰੀ ਰੇਂਜ ਰੱਖਣ ਦੀ ਕੋਸ਼ਿਸ਼ ਕਰੀਏ, ਖੁੱਲ੍ਹੇ ਛੱਡਣ ਦੀ ਕੋਸ਼ਿਸ਼ ਕਰੀਏ ਅਤੇ ਗਰਮੀ ਤੋਂ ਬਚਾ ਕੇ ਰੱਖੀਏ ਇਹਨਾਂ ਨੂੰ। ਜ਼ਿਆਦਾ ਗਰਮੀ ਵੀ ਇਹਨਾਂ ਨੂੰ ਮਾੜੀ ਆ ਅਤੇ ਜ਼ਿਆਦਾ ਠੰਡ ਵੀ। ਇੱਕ ਬਰਡ ਨੂੰ ਜਿਹੜਾ ਟੈਂਪਰੇਚਰ ਆ ਜੰਮਣ ਵੇਲੇ ਤੋਂ ਲੈ ਕੇ ਜਿੰਨਾ ਟਾਈਮ ਉਹ ਇੱਕ ਮਹੀਨੇ ਦਾ ਨਹੀਂ ਹੁੰਦਾ, ਪੈਂਤੀ ਡਿਗਰੀ ਦੇ ਆਸੇ-ਪਾਸੇ ਟੈਂਪਰੇਚਰ ਜਿਹੜਾ ਹੈਗਾ ਉਹ ਚਾਹੀਦਾ, ਆਪਾਂ ਮੋਟਾ ਮੋਟਾ ਇਹ ਹਿਸਾਬ ਲਾਈਏ ਤਾਂ। ਉਸ ਤੋਂ ਬਾਅਦ ਜਿਹੜਾ ਟੈਂਪਰੇਚਰ ਆ ਉਹ ਚਾਲੀ ਤੱਕ ਵੀ ਜਾ ਵੜੇ, ਉਹ ਵੀ ਠੀਕ ਹੈ, ਪਰ ਨੋਰਮਲ ਇਹ ਉਸ ਤੋਂ ਬਾਅਦ ਟੈਂਪਰੇਚਰ ਘੱਟ 'ਚ ਹੀ ਰਹਿੰਦੇ, ਮਤਲਬ ਤੇਤੀ, ਤੀਹ ਤੋਂ ਤੇਤੀ ਦੇ ਵਿੱਚ ਵਿੱਚ ਜਿਹੜਾ ਟੈਂਪਰੇਚਰ ਆ ਉਹ ਇਹਨਾਂ ਵਾਸਤੇ ਬਿਲਕੁਲ ਸਹੀ ਹੈ। ਜਦੋਂ ਇਹ ਛੋਟੇ ਹੁੰਦੇ ਉਦੋਂ ਇਹਨਾਂ ਨੂੰ ਜ਼ਿਆਦਾ ਟੈਂਪਰੇਚਰ ਦੀ ਲੋੜ ਹੁੰਦੀ ਹੈ। ਚਾਲੀ ਤੱਕ ਵੀ ਪਹੁੰਚ ਜੇ ਤਾਂ ਕੋਈ ਜ਼ਿਆਦਾ ਖਤਰੇ ਵਾਲੀ ਗੱਲ ਨਹੀਂ ਹੁੰਦੀ। ਜਦੋਂ ਇਹ ਬਰਡ ਆਪਣੇ ਇੱਕ ਦੋ ਦਿਨਾਂ ਦਾ ਹੁੰਦਾ, ਮਹੀਨੇ ਤੱਕ ਇਹਨੂੰ ਪੈਂਤੀ ਦੇ ਆਸੇ-ਪਾਸੇ ਟੈਂਪਰੇਚਰ ਜਿਹੜਾ ਚਾਹੀਦਾ ਹੁੰਦਾ ਗਾ। ਸੋ ਆਪਾਂ ਜਿਹੜੀ ਨੈਕਸਟ ਵੀਡੀਓ ਆ, ਇਹ ਵੀ ਆਪਾਂ ਇਸੇ ਵਿਸ਼ੇ 'ਤੇ ਪਾਵਾਂਗੇ ਕਿ ਕੁੱਕੜਾਂ ਨੂੰ ਗਰਮੀਆਂ ਦੇ ਵਿੱਚ ਕੀ ਟੈਂਪਰੇਚਰ ਚਾਹੀਦਾ, ਫੁਹਾਰੇ ਲਾਉਣੇ ਚਾਹੀਦੇ ਆ ਕਿ ਨਹੀਂ ਲਾਉਣੇ ਚਾਹੀਦੇ, ਥਾਂ ਕੱਚਾ ਪੱਕਾ ਹੋਣਾ ਚਾਹੀਦਾ ਜਾਂ ਕਿ ਨਹੀਂ ਹੋਣਾ ਚਾਹੀਦਾ। ਸੋ ਕੋਸ਼ਿਸ਼ ਹੈਗੀ ਆ ਨੈਕਸਟ ਵੀਡੀਓ ਇਹਨਾਂ ਟੌਪਿਕਾਂ ਦੇ ਉੱਤੋਂ ਆਉਣਗੀਆਂ। ਗਰੋਥ ਤੁਹਾਡੇ ਸਾਰਿਆਂ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਕਿੰਨੀ ਕੁ। ਉਮਰ ਦੇ ਹਿਸਾਬ ਨਾਲ ਬਰਡ ਦਾ weight ਆਪਣੇ ਦਾ ਜਮਾਂ ਠੀਕ ਹੈ, ਕੋਈ ਇੱਦਾਂ ਦੀ ਗੱਲ ਹੈ ਨਹੀਂ ਗੀ। ਫ੍ਰੀ ਰੇਂਜ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਆਪਣਾ ਫੀਡ ਦਾ ਖਰਚਾ ਕਾਫੀ ਹੱਦ ਤੱਕ ਘੱਟ ਜਾਂਦਾ ਗਾ। ਸੋ ਫ੍ਰੀ ਰੇਂਜ ਹੀ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਾਂ ਨੂੰ। ਗਲੀ ਸੜੀ ਸਬਜ਼ੀ ਜਿਵੇਂ ਆਪਣੇ ਕੋਲੇ ਆਹ ਪਈ ਹੈ ਇੱਥੇ ਸਾਹਮਣੇ, ਇੱਦਾਂ ਦੀ ਸਬਜ਼ੀ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ ਤਾਂ ਜੋ ਇਹ ਫ੍ਰੀ ਰੇਂਜ ਰਹਿਣ, ਫੀਡ ਦਾ ਖਰਚਾ ਘੱਟ ਜੇ। ਹੁਣ ਗੋਭੀ ਆਪਾਂ ਨੂੰ ਆਈ ਹੈ ਦੋ ਰੁਪਈਏ ਤਿੰਨ ਰੁਪਈਏ ਕਿੱਲੋ, ਜਿਹੜੀ ਫੀਡ ਆ ਉਹ ਆਪਾਂ ਨੂੰ ਪੈਂਦੀ ਹੈ ਪੈਂਤੀ ਛੱਤੀ ਰੁਪਈਏ ਕਿੱਲੋ ਦੇ ਹਿਸਾਬ ਦੇ ਨਾਲ, ਕਿਉਂਕਿ ਆਪਾਂ ਆਪ ਤਿਆਰ ਕਰਦੇ ਹਾਂ। ਸੋ ਇਸ ਕਰਕੇ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਆ ਆਪਾਂ ਨੂੰ। ਸੋ ਕੋਸ਼ਿਸ਼ ਕਰੀਏ ਆਪਾਂ ਇਹਨਾਂ ਨੂੰ ਸਬਜ਼ੀਆਂ, ਪੱਠੇ, ਘਰ ਦੀ ਵੇਸਟੇਜ ਪਾ ਕੇ ਇਹਨਾਂ ਨੂੰ ਆਪਾਂ ਤਿਆਰ ਕਰੀਏ ਤਾਂ ਜੋ ਇਹ ਇਹਨਾਂ ਦਾ ਦੇਸੀਪਣ ਵੀ ਬਰਕਰਾ ਬਰਕਰਾਰ ਰਹੇ। ਨਿਰਾ ਪੂਰਾ ਫੀਡ 'ਤੇ ਰੱਖਾਂਗੇ ਤੇ ਫੀਡਾਂ ਬਹੁਤ ਮਹਿੰਗੀਆਂ, ਫਿਰ ਕੋਸਟਲੀ ਪੈਂਦੀਆਂ। ਸੋ ਆਪਾਂ ਇਹਨਾਂ ਨੂੰ ਫੀਡ 'ਤੇ ਨਾ ਰੱਖੀਏ, ਕੋਸ਼ਿਸ਼ ਇਹ ਕਰੀਏ ਵੀ ਆਪਾਂ ਇਹਨਾਂ ਨੂੰ ਫ੍ਰੀ ਰੇਂਜ ਪਾ ਲਈਏ ਤਾਂ ਜੋ ਆਪਾਂ ਨੂੰ ਬਰਡ ਵਧੀਆ ਮਾਸ ਵੀ ਦੇਵੇ ਤੇ ਵਧੀਆ ਆਪਾਂ ਨੂੰ ਆਂਡਾ ਵੀ ਦੇਵੇ। ਦੋਵੇਂ ਚੀਜ਼ਾਂ, ਨਾਲੇ ਬਰਡ ਸੁਖੀ ਨਾਲੇ ਆਪਾਂ ਸੁਖੀ, ਬਿਮਾਰੀਆਂ ਤੋਂ ਵੀ ਬਚਤ ਰਹਿੰਦੀ ਹੈ ਜੇ ਆਪਾਂ ਇਹਨਾਂ ਨੂੰ ਵਧੀਆ ਫੀਡ ਨਾਲ ਤੇ ਵਧੀਆ ਤਰੀਕੇ ਨਾਲ ਤਿਆਰ ਕਰਦੇ ਹਾਂ। ਨੈਕਸਟ ਜਿਹੜੀ ਵੀਡੀਓ ਪਾਵਾਂਗੇ ਉਹਦੇ ਵਿੱਚ ਵੀ ਆਪਾਂ ਟੈਂਪਰੇਚਰ ਬਾਰੇ ਗੱਲ ਕਰਾਂਗੇ, ਗਰਮੀਆਂ ਦੇ ਵਿੱਚ ਕਿੰਨਾ ਟੈਂਪਰੇਚਰ ਇਹਨਾਂ ਨੂੰ ਮੇਨਟੇਨ ਚਾਹੀਦਾ, ਫੁਹਾਰੇ ਲਾਉਣੇ ਚਾਹੀਦੇ ਆ ਜਾਂ ਨਹੀਂ ਲਾਉਣੇ ਚਾਹੀਦੇ। ਤੇ ਇਸ ਲਾਈਵ ਦੇ ਵਿੱਚ ਵੀ ਤੁਹਾਨੂੰ ਮੈਂ ਲਾਈਵ ਦਿਖਾਇਆ ਵੀ ਟੈਂਪਰੇਚਰ ਐਟ ਟਾਈਮ ਕੀ ਆ, ਅਠੱਤੀ ਕੁ ਡਿਗਰੀ ਟੈਂਪਰੇਚਰ ਹੈਗਾ। ਸੋ ਬਰਡ ਤੁਸੀਂ ਦੇਖ ਰਹੇ ਹੋ, ਕੋਈ ਜ਼ਿਆਦਾ ਗਰਮੀ ਨਹੀਂ ਮਨਾ ਰਹੇ, ਵਧੀਆ ਤੰਦਰੁਸਤ ਤਰੀਕੇ ਨਾਲ ਵਧੀਆ ਆਪਦਾ ਟਾਈਮ ਪਾਸ ਕਰੀ ਜਾਂਦੇ ਆ। ਅੰਦਰ ਵੀ ਤੁਹਾਨੂੰ ਮੈਂ ਝਾਤ ਮਰਾਉਣਾ ਕੀ ਮਾਹੌਲ ਆ। ਅੱਜ ਤਾਂ ਇਹਨਾਂ ਨੂੰ ਬਾਹਰ ਤਾਂ ਛੱਡਿਆ ਆਪਾਂ ਵੀ ਆਪਣੀ ਕਣਕ ਚੱਕੀ ਗਈ ਆ, ਵਿਹੜਾ ਵਿਹਲਾ ਹੋ ਗਿਆ ਤੇ ਵਿਹੜੇ ਦੇ ਵਿੱਚ ਇਹ ਅੱਜ ਆਪਦਾ ਦਾਣਾ ਪਾਣੀ ਛਕ ਰਹੇ ਆ ਜਿੰਨਾ ਕਿ ਇਹਨਾਂ ਨੂੰ ਦਿਸਦਾ। ਫਰੀ ਰੇਂਜ ਰਹਿਣਾ ਇਹਨਾਂ ਨੂੰ ਆਪ ਨੂੰ ਵੀ ਪਸੰਦ ਆ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਇੱਕ ਮਿੰਟ। ਆਹ ਦੇਖੋ ਸਾਹਮਣੇ ਮਤੀਰਾ ਖਾਧਾ ਸੀ ਅੱਜ ਘਰਦਿਆਂ ਨੇ, ਤੇ ਆਹ ਵੇਖੋ ਮਤੀਰੇ ਦੀ ਪਾਥੀ ਜੀ ਰਹਿ ਗਈ ਹੈ, ਸਾਰੀ ਮਤੀਰੇ ਦੀ ਗੁੱਦ ਜਿਹੜੀ ਵਧੀ ਸੀ ਸਾਰੀ ਖਾ ਗਏ ਆ। ਸੋ ਇਹਨਾਂ ਨੂੰ ਆਪ ਨੂੰ ਵੀ ਇਹੋ ਜਿਹਾ ਖਾਣਾ ਪਸੰਦ ਆ ਜਿਹੋ ਜਿਹਾ ਖਾਣਾ ਆਪਾਂ ਆਪ ਖਾਂਦੇ ਹਾਂ। ਕਮਾਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ, ਕਮਾਈ ਹੈਗੀ ਆ, ਪਰ ਮਿਹਨਤ ਵੀ ਕਾਫੀ ਹੈਗੀ ਆ। ਸੋ ਆਪਾਂ ਤੁਹਾਨੂੰ ਅੱਜ ਲਾਈਵ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਬਰਡਾਂ ਦੀ ਗਰੋਥ ਬਰਡ ਬਾਰੇ, ਕਿਉਂਕਿ ਜਿਹੜੀ ਵੀਡੀਓ ਆਪਾਂ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਉਹਦੇ ਵਿੱਚ ਕਾਫੀ ਐਡੀਟਿੰਗ ਹੋਈ ਹੁੰਦੀ ਹੈ, ਕਾਫੀ ਕੁਛ ਉਹਦੇ ਵਿੱਚ ਐਡ ਕੀਤਾ ਹੁੰਦਾ। ਸੋ ਅੱਜ ਤੁਸੀਂ ਲਾਈਵ ਦੇਖ ਰਹੇ ਹੋ ਤੇ ਕਿਸੇ ਨੇ ਆਪਣੇ ਫਾਰਮ ਤੇ ਵਿਜ਼ਿਟ ਵੀ ਕਰਨਾ ਹੋਵੇ, ਕਿਉਂਕਿ ਆਪਾਂ ਜਿਹੜੇ ਬਰਡ ਰੱਖੇ ਆ ਘਰੇ ਹੀ ਰੱਖੇ ਹੋਏ ਆ, ਬਾਹਰ ਨਹੀਂ ਰੱਖੇ ਕਿਤੇ। ਸੋ ਆਪਾਂ ਘਰੇ ਹੀ ਇਹਨਾਂ ਬਰਡ ਨੂੰ ਰੱਖਦੇ ਹਾਂ। ਹੌਲੀ ਹੌਲੀ ਜਿਵੇਂ ਜਿਵੇਂ ਤੁਹਾਡਾ ਸਾਰਿਆਂ ਦਾ ਵਧੀਆ ਰਿਸਪੌਂਸ ਆਊਗਾ, ਤੁਸੀਂ ਚੰਗੀ ਚੀਜ਼ ਨੂੰ ਪਿਆਰ ਕਰੋਗੇ ਤੇ ਆਪਾਂ ਉਸ ਹਿਸਾਬ ਨਾਲ ਫਿਰ ਆਪਣੇ ਬਰਡਾਂ ਨੂੰ ਹੌਲੀ ਹੌਲੀ ਫਾਰਮ ਨੂੰ ਥੋੜ੍ਹਾ ਜਿਹਾ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ। ਆਹ ਆਰ ਆਈ ਆਰ ਬਰੀਡ ਦੀ ਤੁਸੀਂ ਜਿਹੜੀ ਹੈਗੀ ਆ ਕੁਕੜੀ ਦੇਖ ਰਹੇ ਹੋ, ਇਹ ਗਰਮੀ ਮਨਾ ਰਹੀ ਹੈ ਐਟ ਏ ਟਾਈਮ ਕਾਫੀ, ਕਿਉਂਕਿ ਬਾਹਰ ਭੱਜ ਨੱਸ ਕੇ ਆਈ ਹੈ। ਵੈਸੇ ਤਾਂ ਟੈਂਪਰੇਚਰ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਅਠੱਤੀ ਕੁ ਡਿਗਰੀ ਦੇ ਆਸੇ-ਪਾਸੇ ਆ। ਜਿਹੜਾ ਆਹ ਬੱਚਾ ਹੈਗਾ ਇਹ ਹੈਗਾ ਆਪਣੇ ਕੋਲੇ ਬਲੈਕ ਐਸਟਰਾਲੋਗ। ਦੋਵੇਂ ਵੈਰਾਈਟੀਆਂ ਦਾ ਫਰਕ ਤੁਸੀਂ ਦੇਖ ਰਹੇ ਹੋ। ਉਹਦੀ ਗਰੋਥ ਆ ਜਿਹੜੀ ਹੈਗੀ ਆ ਆਰ ਆਈ ਆਰ ਤੇ ਇਹਦੀ ਗਰੋਥ ਸੇਮ ਜੀ ਗਰੋਥ ਆ, ਮੈਨੂੰ ਤਾਂ ਕੋਈ ਬਾਹਲਾ ਫਰਕ ਨਹੀਂ ਲੱਗਿਆ। ਬਾਕੀ ਤੁਹਾਨੂੰ ਆਂਡਿਆਂ ਦਾ ਰਿਜ਼ਲਟ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੇਵਾਂਗੇ, ਆਰ ਆਈ ਆਰ ਦੀ ਆਂਡਿਆਂ ਦੀ ਕੀ ਹੈਗੀ ਆ।
ਤੇ ਬਲੈਕ ਐਕਸਟਰਾ ਲੋਕ ਦੀ ਕੀ ਹੈਗੀ ਹੈ। ਬੰਦੇ ਵੇਖੀ ਜਾਂਦੇ। ਜਾਨਵਰ ਨੂੰ ਖੁੱਲ੍ਹਾ ਰਹਿਣ ਦਾ ਆਪ ਨੂੰ ਵੀ ਕਾਫੀ ਚਾਅ ਹੁੰਦਾ, ਖੁੱਲ੍ਹਾ ਰਵੇ। ਖੁਰਾਕ ਭਾਵੇਂ ਥੋੜ੍ਹੀ ਜਿਹੀ ਇਹਨਾਂ ਨੂੰ ਘੱਟ ਮਿਲ ਜੇ, ਪਰ ਕਿਤੇ ਨਾ ਕਿਤੇ ਜੇ ਇਹਨਾਂ ਨੂੰ ਫੀ ਆ ਜੇ ਜਾਂ ਮੇਨਟੇਨੈਂਸ 'ਚ ਕਮੀ ਆ ਜੇ ਤੇ ਉਸ ਚੀਜ਼ ਦਾ ਫਿਰ ਜ਼ਿਆਦਾ ਵੱਡਾ ਅਸਰ ਪੈਂਦਾ। ਬੱਚੇ ਇੱਕ ਦੂਜੇ ਨਾਲ ਐਲੀਮੀਨੇਟ ਹੋਣ ਲੱਗ ਪਏ ਆ। ਸੋ ਇਸ ਚੀਜ਼ ਦਾ ਹੁਣ ਆਪਾਂ ਨੂੰ ਇਹ ਚੀਜ਼ ਪਤਾ ਲੱਗਣ ਲੱਗ ਪਈ ਇੱਥੋਂ ਵੀ ਛੇਤੀ ਹੀ ਆਂਡੇ ਦੇਣ ਲੱਗ ਪੈਣਗੀਆਂ ਕੁਕੜੀਆਂ ਆਪਣੀਆਂ। ਜਦੋਂ ਕੁਕੜੀ ਦਾ weight ਡੇਢ ਕਿੱਲੋ ਦੇ ਆਸੇ-ਪਾਸੇ ਜਾ ਵੜਦਾ ਤੇ ਸਮਝ ਲਓ ਵੀ ਉਹ ਆਂਡੇ ਲਈ ਤਿਆਰ ਹੈਗੀ ਆ, ਆਂਡਾ ਦੇਣ ਲੱਗ ਪਊਗੀ। ਸੋ ਅੱਜ ਆਪਾਂ ਲਾਈਵ ਤੁਹਾਨੂੰ ਸਾਰਿਆਂ ਨੂੰ ਦਿਖਾ ਰਹੇ ਹਾਂ ਤੇ ਲਾਈਵ ਦਾ ਲਾਹਾ ਆਪਾਂ ਤਾਂ ਹੀ ਲੈ ਰਹੇ ਹਾਂ ਕਿਉਂਕਿ ਅੱਜ ਬੋਰੀਆਂ ਚੱਕੀਆਂ ਗਈਆਂ, ਬਸ ਥੋੜ੍ਹੀ ਜਿਹੀ ਰਹਿ ਗਈ, ਡੇਢ ਸੌ ਬੋਰੀ ਚੱਕਣ ਵਾਲੀ ਤਕਰੀਬਨ ਤਕਰੀਬਨ ਚੱਕੀ ਗਈਆਂ। ਆਰ ਆਈ ਆਰ ਨਸਲ ਦੇ ਕੁੱਕੜ ਵੀ ਤੁਸੀਂ ਦੇਖ ਰਹੇ ਹੋ, ਗਰੋਥ ਕਾਫੀ ਵਧੀਆ ਸੋਹਣੀ ਹੈ, ਬੱਚੇ ਕਾਫੀ ਗਰੋਥ ਵਾਲੇ ਆ। ਸੋ ਕਿਸੇ ਨੇ ਵੀ ਬੱਚੇ ਜਾਂ ਫੀਡ ਜਾਂ ਭਾਂਡੇ ਜਾਂ ਇਹਨਾਂ ਮੁਤਾਬਕ ਕੋਈ ਵੀ ਬਿਮਾਰੀ ਵਗੈਰਾ ਬਾਰੇ ਗੱਲਬਾਤ ਕਰਨੀ ਹੋਵੇ ਤਾਂ ਤੁਸੀਂ ਜਿਹੜੀਆਂ ਵੀਡੀਓ ਆਪਾਂ ਪਾਉਣੇ ਉਹਨਾਂ ਦੇ ਵਿੱਚ ਨੰਬਰ ਵੀ ਦਿੱਤਾ ਗਿਆ ਆਪਣਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਕਿਸੇ ਨੇ ਬੱਚੇ ਲੈਣੇ ਹੋਣ ਤਾਂ ਆਪਣੇ ਕੋਲੇ ਅਵੇਲੇਬਲ ਆ। ਹਾਂ, ਨੈਕਸਟ ਵੀਡੀਓ ਤੋਂ ਆਪਾਂ ਏਰੀਆ ਪਾਇਆ ਕਰਾਂਗੇ ਆਪਾਂ ਆਪਦਾ ਵੀ ਕਿਹੜਾ ਏਰੀਆ। ਕਈ ਵੀਰ ਭਰਾ ਜਲੰਧਰ ਏਰੀਆ, ਪਾਤੜਾਂ ਵਗੈਰਾ ਇੱਧਰਲੀ ਸਾਈਡ ਤੋਂ ਫੋਨ ਵਗੈਰਾ ਕਰਦੇ ਆ। ਸੋ ਕਾਫੀ ਮਹਿਸੂਸ ਹੁੰਦਾ ਕਿਉਂਕਿ ਪਹੁੰਚਾ ਨਹੀਂ ਸਕਦੇ ਇੰਨੀ ਵਾਟ, ਗਰਮੀ ਬਹੁਤ ਆ। ਮਲੇਰਕੋਟਲੇ ਤੋਂ ਪੰਜ ਸੱਤ ਫੋਨ ਆਏ ਸੀ, ਉਹਨਾਂ ਨੂੰ ਉੱਥੇ ਦਾ ਨੇੜੇ ਦਾ ਜਿਹੜਾ ਪੋਲਟਰੀ ਫਾਰਮ ਆ ਉਹਦੇ ਬਾਰੇ ਆਪਾਂ ਦੱਸਿਆ, ਉੱਥੋਂ ਉਹਨਾਂ ਨੇ ਬੱਚੇ ਮੈਨੂੰ ਲੱਗਦਾ ਲੈ ਲਏ ਹੋਣਗੇ। ਜਿੱਥੋਂ ਆ ਇਹ ਬੱਚੇ ਵੀ ਆਪਾਂ ਉੱਥੋਂ ਹੀ ਲਿਆ ਕੇ ਪਾਏ ਸੀ, ਬਾਗੜੀਆਂ ਪੋਲਟਰੀ ਫਾਰਮ, ਪੰਜਾਬ ਬਾਗੜੀਆਂ ਪੋਲਟਰੀ ਫਾਰਮ, ਉਹਨਾਂ ਤੋਂ ਆਪਾਂ ਇਹ ਬੱਚੇ ਲਏ ਸੀਗੇ। ਸੋਹਣਾ ਕੰਮ ਕਰਦੇ ਆ, ਨਸਲ 'ਤੇ ਕੰਮ ਕਰਦੇ ਆ ਬੰਦੇ, ਜਾਣਕਾਰੀ ਵੀ ਬਹੁਤ ਰੱਖਦੇ ਆ, ਟ੍ਰੇਨਿੰਗਾਂ ਵੀ ਦਿੰਦੇ ਆ ਉਹ। ਕਿਸੇ ਨੇ ਟ੍ਰੇਨਿੰਗ ਲੈਂਦੀ ਲੈਣੀ ਹੋਵੇ ਤੇ ਆਪਾਂ ਉਹ ਵੀ ਆਪਾਂ ਉਹਨਾਂ ਨਾਲ ਕਨੈਕਟ ਕਰ ਸਕਦੇ ਹਾਂ।
ਆਨਲਾਈਨ ਟ੍ਰੇਨਿੰਗ ਵੀ ਦਿੰਦੇ ਆ ਤੇ ਆਫਲਾਈਨ ਵੀ ਦਿੰਦੇ ਆ। ਤੁਸੀਂ ਜਿਹੜੀ ਟ੍ਰੇਨਿੰਗ ਲੈਣ ਦਾ ਤੁਹਾਡਾ ਮਨ ਹੋਵੇ ਕੁੱਕੜਾਂ ਦਾ, ਕੁੱਕੜਾਂ ਦੇ ਬਾਰੇ 'ਚ, ਦੇਸੀ ਦੇਸੀ ਦਾ ਮਨ ਆ, ਦੇਸੀ ਦੀ ਟ੍ਰੇਨਿੰਗ ਲੈ ਸਕਦੇ ਹੋ। ਜੇ ਤੁਹਾਡਾ ਮਨ ਹੈਗਾ ਵੀ ਆਪਾਂ ਜਿਹੜੀ ਹੈਗੀ ਆ ਬ੍ਰਾਇਲਰ ਕਰਨੀ ਪੋਲਟਰੀ, ਤੇ ਉਹਦੀ ਵੀ ਤੁਸੀਂ ਟ੍ਰੇਨਿੰਗ ਲੈ ਸਕਦੇ ਹੋ। ਅੱਛਾ।
ਇਹ ਵੀ ਖਾਂਦੀਆਂ, ਵੱਡੇ ਖਾਧੇ ਨਹੀਂ ਜਾਂਦੇ।
ਸੌ ਡੇਢ ਸੌ ਬੱਚਾ ਤਾਂ ਆਪਾਂ ਨੂੰ ਸਾਰਿਆਂ ਨੂੰ ਘਰੇ ਮੇਰੇ ਹਿਸਾਬ ਦੇ ਨਾਲ ਰੱਖਣਾ ਚਾਹੀਦਾ, ਜੇ ਵਧੀਆ ਪ੍ਰਬੰਧ ਹੈਗਾ ਤਾਂ ਆਪਣੇ ਕੋਲੇ। ਇਹ ਫ੍ਰੀ ਦੀ ਇਨਕਮ ਆ, ਆਪਣੇ ਘਰ ਦੀਆਂ ਬੀਬੀਆਂ ਵੀ ਇਹਨਾਂ ਬੱਚਿਆਂ ਨੂੰ ਤਾਂ ਸਾਂਭ ਸਕਦੀਆਂ, ਜੇ ਥੋੜ੍ਹੀ ਜਿਹੀ ਨੌਲੇਜ ਰੱਖਣ ਤਾਂ। ਚਲੋ ਜੀ, ਲਾਈਵ ਦੀ ਸਮਾਪਤੀ ਕਰਦੇ ਹਾਂ ਆਪਾਂ ਹੁਣ ਸਾਰੇ ਜਣੇ। ਤੇ ਲਾਈਵ ਆਪਾਂ ਜਿਹੜਾ ਅੱਜ ਐਂਡਿੰਗ ਕਰਨੀ ਆ, ਇਹ ਲਾਈਵ ਪਿਆ ਹੀ ਰਹੂਗਾ, ਤੁਸੀਂ ਜਦੋਂ ਮਰਜ਼ੀ ਦੇਖ ਸਕਦੇ ਹੋ। ਇਹ ਲਾਈਵ ਆਪਾਂ ਡਿਲੀਟ ਨਹੀਂ ਕਰਨਾ। ਅੱਗੇ ਆਪਾਂ ਲਾਈਵ ਆਉਣੇ ਆ ਤੇ ਲਾਈਵ ਡਿਲੀਟ ਕਰ ਦਈਦਾ, ਪਰ ਇਹ ਲਾਈਵ ਆਪਾਂ ਰੱਖਾਂਗੇ, ਇਹ ਡਿਲੀਟ ਨਹੀਂ ਕਰਦੇ। ਸੋ ਤੁਸੀਂ ਪੈਂਹਠ ਦਿਨਾਂ ਦਾ ਬੱਚਾ ਜਿਹੜਾ ਹੈਗਾ ਆਰ ਆਈ ਆਰ ਤੇ ਬਲੈਕ ਐਸਟਰਾਲੋਕ ਦਾ, ਦੋਵਾਂ ਦਾ ਤੁਸੀਂ ਅੱਜ ਲਾਈਵ ਇਹਨਾਂ ਦੀ ਗਰੋਥ ਜਾਂ ਕੁਝ ਵੀ ਉਹ ਦੇਖਿਆ। ਸੋ ਚਲੋ ਠੀਕ ਆ ਜੀ, ਸਮਾਪਤੀ ਕਰਦੇ ਹਾਂ ਆਪਾਂ। ਧੰਨਵਾਦ ਜੀ ਸਾਰਿਆਂ ਦਾ ਲਾਈਵ 'ਚ ਬਣੇ ਰਹੇ ਬਣੇ ਰਹਿਣ ਲਈ।